ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਹੋਗੇ।
ਕਿੱਥੇ ਚੱਲੇ ਆ ਹੁਣ?
ਸਕੂਲ।
ਸਕੂਲ।
ਮੰਮਾ ਖੇਡਣ ਦੇ ਆ। ਆ ਮੇਰਾ ਬੈਗ ਆ ਮਨਕੀਰਤ ਦਾ।
ਉਹਨੂੰ ਬੁਲਾ ਪਹਿਲਾਂ, ਉਹਨੂੰ ਝੂਟਾ ਦੇ।
ਮਨਕੀਰਤ, ਆਜੋ, ਝੂਟਾ ਦਵਾਂ। ਚੱਲ ਝੂਟਾ ਦਵਾਂ।
ਹਾਂਜੀ।
ਐਸਾ ਇਹ ਪਹਿਲਾਂ ਪਹਿਲਾਂ ਇੱਥੇ ਬੈਠ ਬੈਠ ਬੈਠ।
ਇਹ ਇਹ ਸੀਟ ਬੈਲਟ ਲਾਉਣਾ ਕਹਿੰਦਾ ਮੈਂ, ਇਹ ਟੁੱਟ ਜਾਣਾ ਬੈਗ।
ਮੰਮਾ, ਆ ਪਤਲਾ ਹੋ ਜਾਂਦਾ ਵੇਖੋ ਬੈਗ।
ਇਹ ਜੇ ਇਹਨਾਂ ਨੇ ਸਿਰ ਧੋਤੇ ਆ ਤੇ ਉਹਦੇ ਤੇ ਦੋ ਪੋਨੀਆਂ ਕਰਤੀਆਂ ਨੇ, ਇਹਨੇ ਇੱਕੋ ਪੋਨੀ ਕੀਤੀ ਤੇ ਸਿਰ ਹੀ ਨੀ ਗਾਉਣ ਡਿਆ।
ਇਹਦਾ ਮੰਮਾ ਬੈਗ ਵੇਖੋ ਪਾਂਡੂ ਆ। ਮੰਮਾ ਦੁਬਈਓਂ ਆਇਆ ਸੀ।
ਦੋਵੇਂ ਦੁਬਈਓਂ ਆਏ ਆ।
ਅਲਾ ਮੈਂ ਹੂਟਾ ਨਹੀਂ ਦੇਣਾ ਫੇਰ। ਚੱਲ ਹੂਟਾ। ਠੀਕ ਹੈ। ਨਹੀਂ ਹੁਣ ਮੰਮਾ ਦੂਜੇ ਤਰੀਕੇ ਦਾ ਵੀ ਹੁੰਦਾ। ਚੱਲ ਇੱਥੇ। ਹਾਂ ਹਾਂ।
ਤੇ ਬੈਗ ਟੁੱਟ ਜਾਣਾ ਵਾ। ਇਹ ਨਵੀਂ ਖੇਡ ਬਣਾਈ ਆ ਇਹਨਾਂ ਨੇ।
ਚਲੋ ਹੁਣ ਸਕੂਲ।
ਕੀ ਕਰਦਾ ਫਿਰਦਾ ਏ? ਇਹ ਕੀ ਆ?
ਗਰਾਂਟੇ।
ਬਰਾਂਟੇ। ਅੱਛਾ, ਬਰਾਂਟੇ। ਇਹਦੇ ਵਾਲ ਵੀ ਕਲਰ ਕਿੰਨਾ ਸੋਹਣਾ ਹੋਣ ਡਿਆ।
ਮੰਮਾ ਵੇਖੋ।
ਇਹ ਕੀ ਆ? ਹਾਂ, ਕੁੱਟ ਖਾਣੀ ਆ?
ਮੰਮਾ ਜਦ ਲੰਬੇ ਹੋ ਗਏ।
ਲੰਬੇ ਹੋ ਗਏ ਆ। ਜਾ ਲਿਆ ਦੇ ਨਾ ਉਹ ਬਰਾਂਟੇ ਉਹ ਵੀ।
ਮੰਮਾ, ਉੱਥੇ ਚੱਕਲੀ ਵੀ ਆ।
ਕਿੱਥੇ ਆ ਛਿਪਕਲੀ?
ਹੁੰਦੀ ਆ ਮੈਂ ਨੀ ਹੁੰਦੀ।
ਨਹੀਂ ਹੁੰਦੀ।
ਹੁੰਦੀ ਆ।
ਨਹੀਂ ਹੁੰਦੀ।
ਲੈਮਨ। ਮੰਮਾ ਆ, ਮੰਮਾ ਨਿੰਬੂ ਪਤਾ ਕਿੱਥੋਂ ਲਿਆਉਂਦੀ ਦੱਸਾਂ?
ਕਿੱਥੋਂ?
ਆ ਜਿਹੜਾ ਸਾਡਾ ਪਿਛਲੀ ਸਾਈਡ ਆ ਨਾ, ਉੱਥੇ ਨਾ ਇੱਕ ਮੈਂਗੋ ਟਰੀ ਲੱਗਿਆ, ਇੱਕ ਇੱਕ ਕੀ ਕਹਿੰਦੇ ਆ ਨਿੰਬੂ ਦਾ ਟਰੀ।
ਹਾਂ।
ਉੱਥੋਂ ਜਿਹੜੇ ਪੱਕੇ ਹੁੰਦੇ ਆ ਉਹ ਮੈਂ ਤੋੜ ਕੇ ਲੈ ਆਉਂਦੀ ਆ।
ਹਾਂਜੀ। ਬੱਤੀ ਨਹੀਂ ਆਉਣ ਡਈ ਪੱਠੇ।
ਮੰਮਾ, ਗਰਮੀਆਂ 'ਚ ਜ਼ਿਆਦਾ ਹੁੰਦੇ ਹਨਾ ਨਿੰਬੂ, ਨਿੰਬੂ ਪਾਣੀ।
ਕੀ ਚੀਜ਼?
ਉਹ ਮੰਮਾ, ਨਿੰਬੂ ਪਾਣੀ ਦੱਸੋ ਕਿੱਦਾਂ ਬਣਾਈ ਤਾਂ ਮੈਂ ਬਣਾਇਆ ਕਰੂੰਗੀ।
ਕੀ ਬਣਾਇਆ ਕਰੇਂਗਾ ਤੂੰ?
ਨਿੰਬੂ ਪਾਣੀ।
नींबू पानी में पहले चीनी घोलनी पड़ती है, ऐसे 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 राउंड राउंड करके।
पानी में?
हाँ, पानी में। फिर उसमें थोड़ा जिहा नमक डाल के घोलना पड़ता है, ऐसे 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 ऐसे।
ਕੇ ਮਤਲਬ ਕੀ ਕਹਿੰਦੇ ਲੂਣ?
नमक, नमक।
ਲੂਣ।
नमक।
ਨਮਕ ਨੂੰ ਲੂਣ ਹੀ ਕਹਿੰਦੇ ਆ।
हाँ, सोल्ट भी बोलते हैं।
ਹਾਂ, ਤੇ ਬਾਅਦ ਚ?
ते उसमें फिर नींबू निचोड़ेंगे।
ਹਾਂ।
कैसे करके निचोड़ेंगे?
ओके, फिर उसमें थोड़ी
ਕੋਈ ਮੰਮਾ ਕੱਚੇ ਜਾਂ ਪੱਕੇ ਵੀ ਕੋਈ ਕਰ ਲੈਂਦੇ ਹਨਾ, ਕੋਈ ਕੱਚਾ ਨਿੰਬੂ ਲੈ ਲੈਂਦਾ, ਕੋਈ ਪੱਕਾ ਹਨਾ।
ਤੇ ਪੱਕੇ ਨਿੰਬੂ ਦੇ ਬਣਦੇ ਆ ਨਿੰਬੂ ਪਾਣੀ।
ਹਾਂ, ਕੋਈ ਕੱਚਾ ਵੀ ਬਣਾ ਲੈਂਦਾ ਹਨਾ।
ਤੇ फिर उसमें क्या डालते हैं?
ਪਤਾ ਨਹੀਂ।
ਪਾਣੀ।
ਪਾਣੀ ਫਿਰ ਤਾਂ
ਫਿਰ ਬਰਫ਼।
ਸਾਡੇ ਆ ਕੀ ਆ, ਆਪਾਂ ਰੱਖਦੇ ਹਨਾ।
ਆਹੋ ਵੇ, ਰਾਤ ਦੀ ਸਬਜ਼ੀ ਦੀ ਤਿਆਰੀ ਹੋਣ ਡਈ ਆ। ਸ਼ਿਮਲਾ ਮਿਰਚ, ਆਲੂ,
ਪਤਾ ਕੀ ਸਿਲਮਾ ਮਿਰਚ ਬਣੀ।
ਪਨੀਰ ਪਾਉਣਾ ਵਿੱਚ।
ਪਰਾਂ ਜਾ ਨੱਬੂ, ਧੁੱਪ ਲੱਗਣ ਦੇ ਘੜੀ।
ਮਨ ਟਿੰਡੂ, ਕੀ ਖਾਂਦੇ?
ਮੰਮਾ ਵੇਖੋ ਕਿੰਨੀ ਜ਼ਿਆਦਾ ਹਰੀ ਆ। ਮੰਮਾ ਤਾਂ ਯੈਲੋ ਵੀ ਹੁੰਦੀ ਹੈ ਨਾ,
ਯੈਲੋ ਵੀ ਹੁੰਦੀ ਆ, ਰੈੱਡ ਵੀ ਹੁੰਦੀ ਆ।
ਔਰੇਂਜ ਵੀ ਹੁੰਦੀ ਆ।
ਕੀ ਹੁਆ?
ਲੈਣਾ ਪਿਆ।
ਕੀ ਲੈਣਾ ਤੈਨੂੰ?
ਓ
ਤੇ ਆ ਲੈ ਕੇ ਆ ਉਧਰੋਂ। ਨਵੂ, ਕੱਢ ਦੇ ਉਹਨੂੰ ਪੁੱਤ ਓਏ, ਜਾਂ ਕੱਢ ਦੇ ਉਹਨੂੰ।
ਹਾਂ ਮੰਮਾ, ਚੱਕਲੀ ਆ ਗਈ ਟੀਨ ਦੇ ਉੱਤੇ, ਟੀਨ ਦੇ ਉੱਤੇ।
ਕਿੱਥੇ ਆ? ਨਹੀਂ ਹੈਗੀ, ਝੂਠ ਮਾਰਦੀ ਆ
ਨਹੀਂ, ਮੈਂ ਝੂਠ ਨਹੀਂ ਬੋਲਦੀ। ਨਹੀਂ ਬੋਲਦੀ ਆ।
ਤੂੰ। ਝੂਠ ਬੋਲਦੀ ਆ ਤੂੰ?
ਹਾਂ।
ਨਹੀਂ ਬੋਲਦੀ।
ਹਾਂ।
ਇਧਰ ਬੁੱਗਾ ਕਰੀ, ਤੂੰ ਝੂਠ ਨਹੀਂ ਬੋਲਦੀ।
ਮੈਂ ਤੇ ਪਾਲੂ
ਇਹ ਕਰਦੀਆਂ ਏ ਨਾ ਉਹ ਇਧਰ ਆਣ ਕੇ ਭੰਗੜਾ ਪਾ।
ਇਹ ਬੇਗਰ। ਕਿਹੜੀ ਗਾਣੀ ਤੇ?
ਕੋਈ ਗਾਣੇ ਤੇ ਪਾ ਲਾ।
ਕਾਲੀ ਐਕਟਿਵਾ।
ਕਾਲੀ ਐਕਟਿਵਾ ਤੇ ਪਾ ਲਾ।
ਉਹ ਮੇਰੀ ਕਾਲੀ ਐਕਟਿਵਾ ਦਾ ਇੱਕ ਦਿਨ ਖੜ ਗਿਆ ਹੈਂਡਲ ਫੜ ਕੇ, ਪਾਣੀ ਪਾਣੀ ਹੋ ਗਈ ਮੈਂ, ਪਿੱਟੂ ਹਾਕਰ ਹੁੰਦਾ ਯਾਰ ਕੇ ਕਹਿੰਦੇ ਪੁੱਤ ਨੇ ਮੈਨੂੰ ਲਟਕਣ ਪੱਟ ਗਏ।
ਚਲੋ ਬਸ ਫਤਿਹ, ਹੋਰ ਕੋਈ ਗਾਣਾ?
ਪੰਜ ਪਾਛੋ ਕਗੇ ਚਲਾ ਦੂ ਬਦਮਾਸ਼ੀਆਂ।
ਗਾਣਾ ਤੇ ਚੰਗੀ ਤਰ੍ਹਾਂ ਬੋਲ ਤੇ ਬਹੁਤਾ ਨਹੀਂ ਨਿਆਣਾ ਬਣ ਬਣ ਬਹਿਣ ਡਿਆ।
ਮੰਮਾ ਤਾਂ ਮੈਂ ਸੋਹਣੀ ਲੱਗਦੀ।
ਨਹੀਂ।
ਮੰਮਾ ਨੂੰ ਮੈਂ ਇੱਥੇ ਪਾ ਦੇ।
ਬੈਕ ਲਿਆ ਪਾ ਉਹਦੇ। इसमें इसमें डालो, हाथ डालो ना इसमें ऐसे,
ਉਹ ਮੰਮਾ ਕਿੰਨਾ ਮੈਂ ਮੈਂ ਮੰਮਾ ਇਹਦੇ ਤੇ ਪੈਰ ਰੱਖਿਆ ਤੇ ਅੱਛਾ ਮੰਮਾ ਕੱਚੇ ਨਿੰਬੂ ਤੇ ਮੈਂ ਮੈਂ ਪੈਰ ਰੱਖਿਆ, ਉਹਦਾ ਪੱਕਾ ਹੀ ਥੋੜਾ ਕੁ।
फिर दूसरे बन्ने डालो। ਇਹ
ਕੋਲੀ ਰੱਖੀ ਆ ਮੈਂ।
ਆ ਵੇਖੋ ਮੰਮਾ ਕਿੰਨਾ ਜ਼ਿਆਦਾ ਰਸ ਨਿਕਲਿਆ।
ਵਿੱਚ ਹੱਥ ਤੇ ਕਰ। ਹਾਂ, ਬਣ ਗਈ ਗੱਲ। ਚਲੋ ਚੱਲਿਆ ਝੂਲੇ। ਆ ਕੀ ਕਾਂਡਿਆ ਬਦਤਮੀਜ਼ਾਂ ਵਾਲੇ ਕੰਮ। ਅੱਗੇ ਖਲਾਰਾ ਘੱਟ ਪਾਇਆ, ਕੀ ਥੱਲੇ ਤੁਸੀਂ ਮੁੰਗਰੇ ਸੁੰਗਰੇ ਜੇ ਖਲਾਰੇ।
ਆ ਮੈਂ ਤੋੜਦੀ ਨੂੰ ਬੜੇ ਸਾਰੇ ਮੈਂ ਬਹੁਤ ਸਾਰੇ ਤੋੜਦੀ ਆ। ਸਾਗਰ ਦੀ ਵੋਟੀ ਲੈਂਦੀ ਹੁੰਦੀ ਗੱਟਲਾ। ਹਾਂ, ਮਨ ਗੱਟ ਦੀ ਹੋਰ ਵਾਲੀ ਵੀ ਵੀਡੀਓ।
ਇਹ ਕੀ ਸੀ?
ਮਨ ਕਿੱਥੇ ਨੇ ਬਣਾਈ ਮੇਰੇ ਲਈ?
ਕੁੱਟ ਖਾਣੀ ਆ?
ਜੇ ਮਨ ਕੇ ਤੇ ਮੰਮਾ ਮੰਮਾ ਹੱਸੀ ਗਿਆ, ਹੱਸੀ ਗਿਆ ਤੇ ਬਾਅਦ ਚ ਏਦਾਂ ਫਿਰ ਤਾਂ ਹੱਸੀ ਗਿਆ ਏਦਾਂ।
ਮੂੰਹ ਏ ਬਣਾਉਂਦਾ। ਕਿਰਤ, ਇੱਧਰ ਆਣ ਕੇ ਬੁੱਗਾ ਬਾਈ, ਇੱਧਰ ਆਓ। ਹੈ, ਇਹ ਕਰਦੀ ਆ?
ਤੂੰ ਨਾ ਉਹ ਵੀ ਗਾਏਗੀ ਨਾ ਤੂੰ।
ਨਵੋ ਵੀ ਕਰੇਗੀ।
ਹਾਂ।
ਸੂਰ ਆ, ਪਾਪਾ ਪਿੱਗੀ।
ਨਹੀਂ, ਮੈਂ ਵੀ ਗਾਉਂਗਾ।
ਕਿੱਦਾਂ? उसमें क्या था बैग में? बॉम्ब
ਨਵੂ ਨੇ ਉੱਥੇ ਅੱਗ ਲਾਤੀ।
है। ਬੰਬ ਫਟ ਗਿਆ ਹੈ ਬੰਬ। ਓਏ, ਫਿਰ ਬੈਗ ਲੈ ਆਏ। ये क्या कर रहा है?
ਕਦੀ ਉੱਥੇ ਪਟਕ।
ਇਹ ਇਕੱਠਾ ਫੌਜੀਆਂ ਦੀ ਫੀਲਿੰਗ ਚੱਕਣ ਡਿਆ।
ਅਬੇ ਸਾਡੇ ਲੁੱਕ ਦੂ।
ਲੁਕ ਜੂ, ਲੁਕ ਜੂ।
ਮੰਮਾ ਫਟਣ ਵਾਲਾ ਵਾ। ਮੰਮਾ ਇੱਥੇ, ਮੰਮਾ ਆ ਪੈਂਟੀ ਲੈ ਦੋ ਦੂਜੀ।
ਬੰਬ ਫਟਣੇ ਵਾਲਾ। ਕਿੱਥੇ ਚੱਲਿਆ ਮਨਕੀਰਤ?
ਤੂੰ ਫੇਰ ਕਿੱਥੇ ਚੱਲੀ ਆ?
ਮੈਂ ਤੇ ਪਾਪਾ ਨਾਲ ਚੱਲੀ ਆ। ਉਹ ਵੀ ਗੱਡੀ ਬਾਹਰ ਆਉਣ ਡਈ। ਪਾਪਾ ਮੈਨੂੰ ਲੈ ਕੇ ਚੱਲਿਆ ਕਹੀਂ।
ਕੱਲਾ?
ਤੈਨੂੰ ਵੀ ਲੈ ਕੇ ਚੱਲਿਆ ਏ ਜੁੰਡੀ।
ਹਾਂ, ਨਵੂ ਨੂੰ ਕੰਪਾ ਕਲੇ ਲੈ ਦੀਏ।
ਨਵੂ ਕਹਿੰਦੀ ਮੈਂ ਘਲੇ ਲੈਣਾ ਏ। ਆਓ ਆ ਗਈ ਗੱਦੀ, ਆਦੀ ਆ ਗਈ ਗੱਦੀ, ਆ ਗਈ ਗੱਦੀ।
ਆ ਦੋਦੀ ਆય ਆय ਆय।
ਆਉਣ ਦੋ, ਆਉਣ ਦੋ, ਕਿਆ ਆਉਣ ਦੋ, ਆਉਣ ਦੋ।
ਆਂਦਾ।
ਕਿੱਦਾਂ ਆਉਣ ਦੋ? ਹੌਲੀ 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 ਆਉਣ ਦੋ।
ਆਪਾ ਆਪਾ ਕਿੱਥੇ ਚੱਲੇ?
ਤੇ ਪਤਾ ਨਹੀਂ, ਪਾਪਾ ਕਹਿੰਦੇ ਲੈ ਕੇ ਚੱਲੇ ਆ ਨੂੰ ਤੇ ਆਪ ਨਹੀਂ ਪਤਾ ਕਿੱਥੇ ਚੱਲੇ ਆਪਾਂ।
ਆ ਦੇਖ ਡੋਗੀ।
ਪਪ- ਨਾ ਡੋਗੀ ਉਹ ਨਿੱਕੇ ਨਿੱਕੇ।
ਆ ਆ ਵੇ, ਆ ਉਹਦੀ ਮੰਮਾ ਆ।
ਹਾਂ, ਉਹਦੀ ਮੰਮਾ ਵੀ ਨਾਲ ਹੀ।
ਆ ਲਾਤੀ ਉਹਨੂੰ ਮਾਰਿਆ ਥਾ ਉਹਨੇ।
ਕਿਸਨੇ?
ਉਹਨੇ। ਆ ਦੇਖਾ ਗੁੱਡੀ।
ਇੱਥੋਂ ਸੜਕ ਜ਼ਿਆਦਾ ਟੁੱਟ ਗਈ ਹੈ ਨਾ।
ਆ ਮੈਨੂੰ ਵੀ ਲੈਣੀ ਉਹ ਵਾਲੀ।
ਪਤੰਗ ਲੈ ਲਾਂਗੇ।
ਹਾਂ। ਆ ਮੈਂ ਲਾਉਂਗਾ ਉੱਤੇ। ਆ ਲੈ, ਉਹ ਲਾਵ ਵੀ ਰੋਂਦਾ ਦਾ ਲਾਤੀ।
ਲਵ ਵੀ ਡਾਉਂਦਾ ਸੀ ਰੋਜ਼ ਗੁੱਡੀ।
ਤੇ ਕੋਠੇ ਤੋਂ ਵੀ ਤੂੰ ਹੀ ਲੱਗਾ ਨਾ ਡਿੱਗਣ।
ਹਾਂ।
ਡਿੱਗਣ ਨਹੀਂ ਲੱਗਾ, ਇਹ ਤੀਲਾ ਸੁੱਟਣ ਲੱਗਾ ਤੇ ਲਵ ਨੂੰ ਲੱਗਾ ਵੀ ਗਾਂਹ ਉਹ ਚੱਲਿਆ ਵਾ।
ਕੋਠੇ ਡਿੱਗ,
ਉਹ ਭੱਜ ਕੇ ਹੋਇਆ ਤੇ ਥੱਲੇ ਉਹ ਤਰੇਲ ਪਈ ਤੇ ਸਲਿੱਪ ਹੋ ਗਿਆ।
ਉਹ ਡਿੱਗ ਪਿਆ
ਉਹ ਡਿੱਗਾ, ਬੜੀ ਜ਼ੋਰ ਦੀ ਡਿੱਗਾ, ਉਹਦੇ ਤੇ ਸਾਰੇ ਕੱਪੜੇ ਕੁੱਪੜੇ ਸਾਰੇ ਉਹ ਲੱਗ ਗਿਆ।
ਉੱਤੇ ਲੈਂਟਰ ਤੇ।
ਆਹੋ, ਕੋਠੇ ਤੇ ਹੀ ਗੁੱਡੀ ਚੜਾਉਣ ਡੇ।
ਲੈ ਤੇਰਾ ਪਿਆ ਵਾ ਕੱਲਾ।
ਦੁਕਾਨ ਤੇ ਪੈ ਗਿਆ ਕੱਲ ਲੈਂਟਰ।
ਉਹ ਖੁੱਲ ਗਿਆ ਦੂਜਾ?
ਹਾਂ, ਉਹ ਖੁੱਲ ਗਿਆ।
ਨਾਨੀ ਕੇ।
ਹਾਂ, ਨਾਨੀ ਕੇ ਦੁਕਾਨ ਤੇ ਲੈਂਟਰ ਪੈ ਗਿਆ ਇਹ।
ਦੇਖਣ ਸਹੀ, ਇੱਥੇ ਆ, ਇੱਥੇ ਆ। ਉਹ ਉਹ ਨਾ ਇਹ ਆ ਨਾਨੀ ਦਾ ਘਰ।
ਉਹ ਨਹੀਂ।
ਆ ਦੇਖ ਉੱਤੇ ਗੁੱਡੀ।
ਹਾਂ।
ਆ ਆ ਲਾਹਵ ਵੀ ਸੌਂਦਾ ਲਾਤੀ ਫੇਰ ਗੁੱਡੀ ਕਰ।
ਹੂੰ।
ਹਾਂ ਹਾਂ,
ਨਹੀਂ ਤਾਂ ਲੈਂਟਰ ਖੁੱਲ ਗਿਆ।
ਕਿਹੜਾ? ਹਾਂ, ਉਹ
ਉਹ ਉਹ
ਤੇ ਹੁਣ
ਖੁੱਲ ਗਿਆ ਲੈਂਟਰ।
ਹੱਥੇ ਕਾਲਾ ਮੰਮਾ ਟੀਕੇ ਕੱਲੇ ਆਂਦੇ ਆ।
ਕੀ ਕੀਤਾ ਔਰ ਰਸੋਈ ਬਾਥਰੂਮ ਦਾ?
ਪਤਾ ਨਹੀਂ ਕਿੱਥੇ ਜਾ ਰਹੇ ਆ ਆਪਾਂ, ਪਛੀਏ ਪਹੁੰਚ ਗਏ ਆ।
ਤਾਲੇ।
ਹੈਂ?
ਤਾਲੇ ਪਹੁੰਚ ਗਿਆ।
ਬਟਾਲੇ?
ਹਾਂ।
ਤੈਨੂੰ ਬਟਾਲੇ ਦਾ ਪਤਾ ਪਤਾ
ਹਾਂ, ਕੇ ਤਾਲੇ।
ਬਟਾਲੇ ਨਹੀਂ ਪਹੁੰਚੇ ਆਪਾਂ, ਆਪਾਂ
ਹਾਂ,
ਭਾਦਵਾ ਕੋ ਕੱਪੜਾ ਨਹੀਂ ਲੈਣ ਡਿਆ ਇਹਨਾਂ,
ਪਛੀਏ ਆਏ ਆ।
ਉੱਥੇ ਪਹੁੰਚ ਜਾਂਦੇ ਆ
ਹੈਂ?
ਭਾਦਵਾ ਕੋ ਕੱਪੜਾ ਨਹੀਂ ਲੈਣ ਡਿਆ।
ਬਲੋਨ।
ਹਾਂ, ਤੁਮਾਂ ਕੋ ਕੱਪੜਾ ਕਿੰਨੇ ਲੈਣਾ ਹੁਣ?
ਅੰਨੀ
ਹਾਂਜੀ।
ਤੇਰੇ ਸੌਂਦੇ।
ਨਹੀਂ, ਤੇਜ਼ ਨਹੀਂ ਚਲਾਉਂਦੇ, ਸਿਰਫ ਚਾਲੀ ਦੀ ਸਪੀਡ ਤੇ ਚਲਾਉਂਦੇ ਆ।
ਸਾਲੀ ਸੇ ਸੀਤ।
ਹੂੰ।
ਇੰਦਾ ਮੈਂ ਲਾਤੀ ਬਲਾਇਆ ਦਾ ਫਿਰ ਸਾਲਿਆ ਮੈਂ ਜ਼ੱਤ ਕੇ।
ਅੱਛਾ।
ਮਾਮੂ ਕੇ।
ਮੇਰਾ ਫੋਨ ਕਿੱਥੇ ਭਲਾ?
ਮੰਮਾ, ਤੋਤੇ ਵਾਲੀ ਸੀਤੀ ਖਾਣੇ ਆ।
ਹਾਂਜੀ। ਚਾਕਲੇਟ ਵਾਲੀ ਚੀਜ਼ੀ ਖਾਣੀ।
ਹਾਂ।
ਰਸ਼ ਵੇਖ ਕਿੰਨਾ ਹੀ ਆ ਜਰਮ ਦਾ।
ਆਹ ਰੋੜੀਆਂ, ਹੁਣ ਦੁਕਾਨ ਹੀ ਲੰਘ ਵਿੱਚ ਕਿ ਕਿ ਹਾਂ ਹੈਗੀਆਂ ਰੋੜੀਆਂ, ਰੋੜੀਆਂ ਦੀ ਲੈਣੀਆਂ ਮੈਂ।
ਹਾਂ ਪਰ ਹਾਂ, ਕੱਲ ਆਪਾਂ ਇੱਥੇ ਆਏ ਤੇ
ਰਿਓੜੀਆਂ ਖਾਣੀਆਂ ਕਹਿੰਦੀ ਮੈਂ।
ਅੱਛਾ,
ਹੂੰ।
ਤੇ ਮੈਂ ਹੁਣ ਖਿਲਾਰਾਂ ਕਿੱਥੇ ਗੱਡੀ, ਮੈਂ ਕਿੱਥੇ ਖਿਲਾਰਾਂ?
ਹੂੰ।
ਉੱਥੇ।
ਮੁੜਨਾ ਪੈਣਾ ਆਪਣਾ ਨੂੰ ਵਾਪਸ, ਨਗਰ ਕੀਰਤਨ ਆ ਹਾਂ, ਮੁੜਨਾ ਪੈਣਾ ਵਾਪਸ।
ਨਗਰ ਕੀਰਤਨ ਹੈ ਨਾ, ਤਾਂਹੀਓ ਇੰਨਾ ਇੰਨੀ ਸੰਗਤ ਹੀ। ਵਾਹ।
ਹਾਏ,
जल्दी देना। मूंगफली नहीं चाहिए, रेवड़ी चाहिए बस। हाँ, एक पैकेट गुड़ वाली देना। ਜਲ ਆਈ ਨਵੂ ਦੀ ਰਿਓੜੀ ਲੈ ਲਈ।
ਵੈਸੇ ਮੈਂ ਖਾਣੀ ਆ।
ਤੂੰ ਖਾਣੀ ਆ?
ਹਾਂ, ਇੱਕ ਮੈਂ ਖਾ ਲੂੰ।
ਤੂੰ ਖਾ ਲਈ। ਓਕਾ, ਚਲੋ।
ਆਏ ਮੈਂ ਖਾਊਂਗਾ ਦੋਵੇਂ।
ਦੇਖਣ ਗਾ ਕਿ ਗੱਡੀ ਵੱਜ ਗਈ
ਤੂੰ ਖਾਣੀ ਆ?
ਹਾਂ।
ਉਹਦੀ ਤੇ ਮੁੰਡੇ ਦੀ ਗੱਡੀ ਲੱਗ ਗਈ।
ਲੱਗੀ ਆ।
ਹੂੰ।
ਨਗਰ ਕੀਰਤਨ ਆਇਆ,
ਇੱਧਰੋਂ ਦੀ ਕੱਢ ਲਓ, ਉੱਧਰੋਂ ਦੀ ਰਸ਼ ਬੜਾ।
ਨਗਰ ਕੀਰਤਨ ਆਇਆ ਨਾ,
ਹੂੰ, ਇਹ ਕਿੱਥੋਂ ਆਇਆ ਨਗਰ ਕੀਰਤਨ?
ਪਤਾ ਨਹੀਂ ਯਾਰ ਕਿੱਥੋਂ ਆਏ।
ਆ ਵੀ ਮਾਰਕੀਟ ਨੂੰ ਭਰੀ ਰਹਿੰਦੀ ਆ।
ਇੱਕ ਮੈਂ ਖਾਣੀ ਹੈ।
ਖਾਨੇ ਇੱਥੇ
ਛੱਪੜ ਹੁੰਦਾ ਸੀ। ਹੂੰ
ਇੱਥੇ ਵੀ ਛੱਪੜ ਹੀ ਹੁੰਦਾ ਸੀ?
ਵਾਹ, ਪਾਣੀ ਹੁੰਦਾ ਹੋਰ ਕਿਵੇਂ
ਇੰਨਾ ਵੱਡਾ ਛੱਪੜ ਸੀ ਰਮਦਾ।
ਪਾਣੀ ਖਲੋਤਾ ਰਹਿੰਦਾ ਹੁੰਦਾ ਸੀ ਸਾਰੇ।
ਹੂੰ, ਹੜ੍ਹ ਨੇ ਤੇ ਕਦੀ ਸਾਰਿਆਂ ਨੂੰ ਛੱਪੜ ਹੀ ਕਰਤਾ ਇਹਦੇ।
ਕੀ ਕਰਨ ਦੇ ਵੀਰ,
ਪਤਾ ਨਹੀਂ,
ਲੋ ਭਰਾਵਾ,
ਖੱਡਾ ਹੀ ਨਾ। ਲਓ ਜੀ। ਪਰ ਮੈਂ ਜਦੋਂ ਪਾਣੀ ਆਇਆ ਨਾ, ਇੱਧਰਲੀ ਸੜਕ ਤੇ ਜ਼ਿਆਦਾ ਪਾਣੀ ਸੀ, ਪਰਲੀ ਸੜਕ ਤੇ ਘੱਟ ਸੀ। ਉਹ ਕਿਉਂ? ਇੱਧਰ ਡਾਊਨ ਹੈ ਨਾ ਸੜਕ, ਤਦ ਕਰਕੇ।
ਇੱਥੇ ਕਿੰਨਾ ਕਿੰਨਾ ਪਾਣੀ ਆ? ਡੁੱਬੀਆਂ ਕਿ ਇਹਦੇ ਤੋਂ ਘੱਟ ਹੀ ਪਾਣੀ?
ਹਾਂ, ਇਹ ਡੁੱਬੀਆਂ ਸੀ ਜਦੋਂ ਆਪਾਂ ਲੰਘੇ ਸੀ।
ਇਹਦੇ ਉੱਤੋਂ ਦੀ ਪਾਣੀ ਲੰਘਣ ਡਿਆ।
ਹਾਂਜੀ।
ਕਿੰਨਾ ਕਿੰਨਾ ਪਾਣੀ ਇਹਦੇ ਉੱਤੇ?
ਮੇਰੇ ਮੇਰੇ ਲੱਕ ਤੱਕ ਆ ਪਾਣੀ ਸੀ ਜਦੋਂ ਆਪਾਂ।
ਨਹੀਂ ਨਹੀਂ, ਇਹਦੇ ਉੱਤੋਂ ਉੱਤੋਂ ਦੀ ਲੰਘਣ ਡਿਆ ਪਾਣੀ।
ਹਾਂ ਹਾਂ ਥੋੜਾ ਥੋੜਾ ਉੱਤੋਂ ਦੀ ਸੀ ਇਹਦੇ ਤਾਂ।
ਅੱਛਾ
ਹੂੰ, ਆ ਬਿਜਲੀ ਘਰ ਦਾ ਗੇਟ ਨਹੀਂ ਸੀ ਦਿਖਦਾ।
ਅੱਛਾ,
ਆਪਾਂ ਤੇ ਇੱਧਰੋਂ ਦੀ ਅ, ਇੱਥੇ ਇੱਥੇ ਵੀਰਾ ਸੀ ਇੱਕ, ਉਹ ਪਤਾ ਨਹੀਂ ਦੁੱਧ ਲੈਣ ਆਏ ਸੀ, ਪਤਾ ਨਹੀਂ ਕਿਹੜੇ ਹਿਸਾਬ ਨਾਲ, ਤੇ ਉਹਨਾਂ ਨੂੰ ਕਿਹਾ ਟਰੈਕਟਰ ਤੇ ਬਿਠਾ ਕੇ ਤੇ ਇੱਧਰੋਂ ਦੀ ਮੋੜ ਕੇ ਉਹਨਾਂ ਨੇ ਖੜਿਆ ਸੀ। ਇੱਥੋਂ ਮੋੜਿਆ ਸੀ ਟਰੈਕਟਰ। ਧਿਆਨ ਨਾਲ। ਆਪਾਂ ਹੁਣ ਆ ਗਏ ਆਪਣੇ ਏਰੀਏ 'ਚ।
ਇਹਦੇ ਵਿੱਚ ਕੀ ਆ?
ਇਹਦੇ ਵਿੱਚ ਗੁੜ ਏ। ਸੜਕ ਤੇ ਹੁਣ ਡੋਡੀਆਂ ਡੂਡੀਆਂ ਲਾਤੀਆਂ ਲੋਹੜੀ ਕਰਕੇ, ਹਨਾ ਮਨਕੀਰਤ?
ਸਾਡਾ ਹਮ ਹਾਂ ਕੌਣ ਦੇ ਆ ਉੱਥੇ ਲੋਲੀਆਂ?
ਸਵਾਦ ਆ। ਹਾਂਜੀ। ਹੋਰ ਹੁੰਦੀਆਂ ਰਿਓੜੀਆਂ। ਆਹ ਗੱਡੀ ਦੇ ਸ਼ੀਸ਼ੇ ਤੇ ਭਾਪ ਹੀ ਬੜੀ ਬਣ ਗਈ ਇੱਧਰ।
ਉਹਦੇ ਵਿੱਚ ਕੀ ਆ?
ਉਹਦੇ ਵਿੱਚ ਰਿਓੜੀਆਂ ਹੀ ਆ ਪੁੱਤ।
ਲੋਲੀਆਂ।
ਹੂੰ, ਉਹ ਵੇ ਕਾਰ ਵਾਸ਼ ਹੁੰਦੀ।
ਆ ਸਾਂਬਰ, ਉਹਦੇ ਅੱਖਾਂ ਤੇ ਸਾਂਬਰ ਪੈਂਦੀਆਂ ਵਾ।
ਗੱਡੀ ਦੀਆਂ ਅੱਖਾਂ 'ਚ ਸਾਬਣ ਪੈ ਜਾਂਦਾ ਏ।
ਹਾਂ।
ਪਾਪੂ ਵਿੱਚ ਕੀ ਲੱਗਾ? ਓਏ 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 ਓਏ, ਲੋਲੀ ਲੱਗੀ ਲੋਲੀ। ਹੂੰ,
ਆ ਬਾਬਾ
ਆ ਹੀ ਲੈ ਤਾਂ।
ਉਹ ਡੰਡਾ ਪਤਾ ਨਹੀਂ ਕਿੱਥੋਂ ਲਿਆਇਆ ਏ।
ਕੀ ਤੋੜਨਾ ਏ?
ਅਮਰੂਦ ਵਾਤੀ ਸਬੀਨਾ ਉਹਦਾ।
ਅਮਰੂਦ ਦਾ ਜੂਸ ਪੀਣਾ ਏ?
ਨਹੀਂ ਬਣਦਾ ਜੂਸ, ਨਹੀਂ ਬਣਦਾ, ਬਣ ਜਾਂਦਾ ਵਾ।
ਕੱਚੇ ਆ ਪੁੱਤ ਓਏ।
ਨਹੀਂ ਬਣਦਾ ਜੀ, ਮੈਨੂੰ ਕਿਨੇ ਸਮਝਾ ਦਿੱਤਾ, ਤੂੰ ਪਤਾ ਨਹੀਂ ਕਿੱਧਰ
ਨਹੀਂ ਬਣਦਾ।
ਬਣਦਾ ਆ।
ਕਲਾਸ ਲਾਇਆ।